ਪਾਲ ਨਗਰ ਨਿਗਮ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ। ਤਾਂ ਗੱਲ ਜੇਕਰ ਲੁਧਿਆਣਾ ਦੀ ਕਰੀਏ ਤਾਂ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਮੇਰੇ ਨਾਲ ਮੌਜੂਦ ਨੇ, ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਉਹਨਾਂ ਦੇ ਨਾਲ ਕਰਾਂਗੇ। ਮੁੰਡੀਆਂ ਸਾਹਿਬ, ਚੋਣ ਅਖਾੜਾ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ, ਤਾਂ ਕਿਵੇਂ ਦੇਖਦੇ ਹੋ ਇਸ ਵਾਰ? ਕਿਉਂਕਿ ਪਹਿਲਾਂ ਦੇਖਣ ਨੂੰ ਮਿਲਦਾ ਸੀ ਦੋ ਹੀ ਪਾਰਟੀਆਂ ਮੁਕਾਬਲੇ ਦੇ ਵਿੱਚ ਹੁੰਦੀਆਂ ਸੀ ਜਿਹੜੀਆਂ ਪੰਜਾਬ ਦੀ ਰਵਾਇਤੀ ਪਾਰਟੀ, ਚਾਹੇ ਕਾਂਗਰਸ ਦੀ ਗੱਲ ਕਰੀਏ, ਆਮ ਆਦਮੀ, ਸੌਰੀ ਮਾਫ ਕਰਨਾ, ਅਕਾਲੀ ਦਲ ਦੀ, ਔਰ ਇਸ ਵਾਰੀ ਚਾਰ ਪਾਰਟੀਆਂ ਕੰਟੈਸਟ ਕਰ ਰਹੀਆਂ ਨੇ, ਸ਼੍ਰੋਮਣੀ ਅਕਾਲੀ ਦਲ ਵੀ ਕੰਟੈਸਟ ਕਰ ਰਿਹਾ, ਭਾਜਪਾ ਇੰਡੀਪੈਂਡੈਂਟ ਲੜੀ ਹੈ, ਤਾਂ ਕਿਵੇਂ ਦੇਖ ਰਹੇ ਹੋ ਇਸ ਵਾਰ ਮੁਕਾਬਲੇ ਨੂੰ?
ਅੱਜ ਅੱਜ ਭਾਜੀ, ਮੈਂ ਲੁਧਿਆਣੇ ਦੀ ਗੱਲ ਕਰਾਂ ਤੇ ਸਾਰਾ ਲੁਧਿਆਣਾ ਆਮ ਆਦਮੀ ਪਾਰਟੀ ਵੱਲ ਲੋਕਾਂ ਦਾ ਪਿਆਰ ਵੀ ਹੈ, ਸਾਡੇ ਐਮਐਲਏ ਸਾਹਿਬਾਨਾਂ ਨਾਲ, ਸਾਡੇ ਜਿਹੜੇ ਉਮੀਦਵਾਰ ਸਾਹਿਬਾਨਾਂ ਨਾਲ, ਕਿਉਂਕਿ ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਵਿੱਚ ਜਿਹੜੀ ਕਾਇਆ ਪਲਟ ਕੀਤੀ ਹੈ, ਹਰ ਕੰਮ ਕਰਵਾਉਣ ਦਾ ਨਾਲ ਨਾਲ ਲੋਕਾਂ ਨੂੰ ਰੁਜ਼ਗਾਰ ਦਿੱਤਾ, ਸਿਹਤ ਸਹੂਲਤਾਂ ਦਿੱਤੀਆਂ, ਮੁਹੱਲਾ ਕਲੀਨਿਕ ਦਿੱਤੇ, ਬੱਚਿਆਂ ਲਈ ਐਜੂਕੇਸ਼ਨ ਲਈ ਸਕੂਲ ਦਿੱਤੇ, ਐਮੀਨੈਂਸ ਸਕੂਲ ਬਣ ਰਹੇ ਆ, ਵਿਕਾਸ ਦੇ ਕੰਮਾਂ ਦੀ ਹਨੇਰੀ ਆਈ ਹੋਈ ਹੈ। ਸੋ ਲੋਕਾਂ ਨੂੰ ਕੰਮ ਪਸੰਦ ਹੈ, ਲੋਕਾਂ ਨੂੰ ਨਿਮਰਤਾ ਪਸੰਦ ਹੈ ਔਰ ਸਾਡੇ ਵਰਕਰ ਤੋਂ ਲੈ ਕੇ ਮੁੱਖ ਮੰਤਰੀ ਸਾਹਿਬ ਤੱਕ ਸੇਵਾਦਾਰ ਬਣ ਕੇ ਸੇਵਾ ਕਰ ਰਹੇ। ਅੱਜ ਵਾਰਡ ਨੰਬਰ ਬਾਈ ਦੇ ਵਿੱਚ ਖੜ੍ਹੇ ਆ, ਜਸਪਾਲ ਸਿੰਘ ਜੀ ਗਰੇਵਾਲ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਆ, ਹਰ ਵਰਗ ਇਹਨਾਂ ਤੋਂ ਖੁਸ਼ ਹੈ। ਸੋ ਇੰਨਾ ਇਕੱਠ ਜਿਹੜਾ ਜਾਂ ਮੀਟਿੰਗ 'ਚ ਦੇਖਣ ਨੂੰ ਮਿਲਿਆ, ਸੋ ਇਹਨਾਂ ਨੂੰ ਮੈਂ ਅੱਜ ਹੀ ਮੁਬਾਰਕਬਾਦ ਐਡਵਾਂਸ ਦੇ ਦਿੱਤੀ ਕਿ ਤੁਸੀਂ ਕਾਉਂਸਲਰ ਬਣ ਗਏ ਤੇ ਲੁਧਿਆਣੇ ਦੇ ਪਚਾਨਵੇਂ ਦੇ ਪਚਾਨਵੇਂ ਜਿਹੜੇ ਵਾਰਡ ਆ ਜਿੱਤਣ ਜਾ ਰਹੇ।
ਤੁਸੀਂ ਸਰਕਾਰ ਦੇ ਕੀਤੇ ਕੰਮ ਗਿਣਾ ਰਹੇ ਹੋ, ਵਿਰੋਧੀ ਪਾਰਟੀ ਦੀ ਗੱਲ ਕਰੀਏ ਤਾਂ ਸਰਕਾਰ ਦੇ ਉੱਤੇ ਲਗਾਤਾਰ ਤੰਜ ਕੱਸਦੇ ਹੋਏ ਨਜ਼ਰ ਆ ਰਹੇ, ਕਹਿੰਦੇ ਸ਼ਰੇਆਮ ਗੁੰਡਾਗਰਦੀ ਕੀਤੀ ਜਾ ਰਹੀ ਹੈ, ਗੁੰਡਾ ਤੰਤਰ ਕੀਤਾ ਜਾ ਰਿਹਾ, ਸਰਕਾਰੀ ਤੰਤਰ ਦਾ ਦੁਰਉਪਯੋਗ ਕੀਤਾ ਜਾ ਰਿਹਾ, ਲੋਕਾਂ ਨੂੰ ਨਾਮਜ਼ਦਗੀ ਪੱਤਰ ਨਹੀਂ ਦਾਖਲ ਕੀਤੇ ਜਾ ਰਹੇ।
ਭਾਜੀ, ਅਸਲ 'ਚ ਨਾ ਉਹਨਾਂ ਨੂੰ ਆਪਣਾ ਟਾਈਮ ਯਾਦ ਆ ਰਿਹਾ ਕਿ ਅਸੀਂ ਇੱਦਾਂ ਕੁਛ ਕਰਦੇ ਸੀ ਤੇ ਇਹ ਤੇ ਕੁਛ ਕਰਦੇ ਨਹੀਂ। ਉਹਨਾਂ ਨੂੰ ਉਮੀਦਵਾਰ ਨਹੀਂ ਲੱਭ ਰਹੇ, ਜਿਹੜੇ ਉਮੀਦਵਾਰ ਨੂੰ ਟਿਕਟ ਦਿੰਦੇ ਉਹ ਟਿਕਟ ਘਰ ਜਾ ਕੇ ਵਾਪਸ ਕਰਕੇ ਆ ਰਿਹਾ। ਉਹ ਸਾਡੀ ਪਾਰਟੀਆਂ ਤੋਂ ਜੇ ਕੋਈ ਬੰਦਾ ਨਾਰਾਜ਼ ਹੁੰਦਾ ਭੱਜ ਕੇ ਜਾਂਦੇ ਆ ਜੀ ਤੁਸੀਂ ਆਓ ਜੀ। ਇਹਦਾ ਮਤਲਬ ਵੀ ਉਹਨਾਂ ਕੋਲ ਉਮੀਦਵਾਰ ਹੈ ਨਹੀਂ। ਔਰ ਲੋਕਾਂ ਨੂੰ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮ ਵੀ ਪਸੰਦ ਨੇ, ਉਹਨਾਂ ਦੇ ਵਰਕਰ ਸਾਹਿਬਾਨ ਜਿਹੜੇ ਇਮਾਨਦਾਰੀ ਨਾਲ ਹਲਕੇ 'ਚ ਰਹਿ ਕੇ ਸੇਵਾਦਾਰ ਕਰਦੇ, ਹਰ ਵਾਰਡ 'ਚ ਰਹਿ ਕੇ ਸੇਵਾ ਕਰ ਰਹੇ ਆ, ਕੋਈ ਗੁੰਡਾ ਤੰਤਰ ਨਹੀਂ ਹੋ ਰਿਹਾ। ਸੋ ਉਹਨਾਂ ਨੂੰ ਆਪਣਾ ਪੁਰਾਣਾ ਟਾਈਮ ਯਾਦ ਆ ਰਿਹਾ ਸੀ। ਦੋ ਹੀ ਪਾਰਟੀਆਂ ਲੜਦੀਆਂ ਹੁੰਦੀਆਂ ਸੀ, ਦੋਨਾਂ ਨੂੰ ਇਹੀ ਵੀ ਅੱਜ ਅੱਜ ਤੇਰੀ ਵਾਰੀ ਅੱਜ ਮੇਰੀ ਵਾਰੀ, ਲੁੱਟਣ ਲੱਗੇ ਹੋਏ ਸੀ ਪੰਜਾਬ ਨੂੰ। ਪਹਿਲੀ ਪਾਰਟੀ ਦੀ ਪਹਿਲੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਆਈ ਹੈ ਜਿਹੜੇ ਇਮਾਨਦਾਰੀ ਨਾਲ ਪੰਜਾਬ ਦੀ ਸੇਵਾ ਕਰ ਰਹੇ ਤੇ ਲੋਕਾਂ ਨੂੰ ਇਹ ਸੇਵਾ ਪਸੰਦ ਹੈ।
ਕਹਿੰਦੇ ਜੇਕਰ ਪੁਰਾਣੀਆਂ ਪਾਰਟੀਆਂ ਨੇ ਕੰਮ ਕੀਤੇ ਸੀ, ਅਮਰਿੰਦਰ ਸਿੰਘ RajaWarring Live ਹੁੰਦੇ ਨੇ, ਉਹ ਕਹਿੰਦੇ ਜੇਕਰ ਪੁਰਾਣੀਆਂ ਪਾਰਟੀਆਂ ਨੇ ਕੰਮ ਕੀਤੇ ਸੀ ਤਾਂ ਲੋਕਾਂ ਨੇ ਉਹਨਾਂ ਦੇ ਹਾਲ ਕੀ ਕੀਤਾ, ਔਰ ਜੇਕਰ ਤੁਹਾਨੂੰ ਬਾਨਵੇਂ ਦਾ ਫਤਵਾ ਦਿੱਤਾ ਤੁਸੀਂ ਵੀ ਉਹੀ ਕੰਮ ਕਰਨੇ ਸ਼ੁਰੂ ਕਰਤੇ।
ਇੱਕ ਬੰਦਾ ਵੀ ਦਿਖਾ ਦਿਓ ਵੀ ਸਾਡਾ ਗਲਤ ਕੰਮ ਕਰਦਾ ਹੋਵੇ, ਹਰ ਬੰਦਾ ਸੇਵਾਦਾਰ ਬਣ ਗਿਆ। ਮੈਂ ਆਪਣੇ ਕਰਦਾ, ਮੇਰੇ ਪਾਰਟੀ ਦੇ ਵਰਕਰ ਸੇਵਾ ਨਾਲ ਚੱਲੇ ਹੋਏ ਆ, ਸਾਰੇ ਹੀ ਸੇਵਾਦਾਰ ਬਣ ਕੇ ਸੇਵਾ ਤੇ ਲੱਗੇ ਹੋਏ ਆ। ਸੋ ਇੱਕ ਵੀ ਕਿਤੇ ਗੁੰਡਾਗਰਦੀ ਹੋਵੇ, ਕਿਸੇ ਦੇ ਕਾਗਜ਼ ਕਟਾਏ ਹੁਣ, ਅੱਜ ਮੈਂ ਲੁਧਿਆਣੇ 'ਚ ਵੀ ਜਾ ਕੇ ਆਇਆ, ਸਾਹਨੇਵਾਲ 'ਚ ਵੀ ਜਾ ਕੇ ਆਇਆ, ਔਰ ਕਿਸੇ ਕੋਈ ਹਰ ਪਾਰਟੀ ਦੇ।
ਪਟਿਆਲੇ ਤੋਂ ਬਹੁਤ ਸਾਰੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਪਟਿਆਲੇ ਤੋਂ।
ਕਿੱਥੋਂ ਜੀ? ਮੈਂ ਤੇ ਲੁਧਿਆਣੇ 'ਚ ਖੜਾ ਜੀ, ਲੁਧਿਆਣੇ 'ਚ ਨਹੀਂ ਆ ਸਕਦੀਆਂ, ਪਟਿਆਲੇ 'ਚ ਵੀ।
ਤੁਸੀਂ ਪੰਜਾਬ ਦੀ ਨੁਮਾਇੰਦਗੀ ਕਰਦੇ ਹੋ, ਮੰਤਰੀ ਹੋ ਤੁਸੀਂ।
ਪਟਿਆਲੇ ਦੇ ਪਟਿਆਲੇ ਦੇ ਜਿਹੜੇ ਵਿੱਚ ਤੁਸੀਂ ਕਹਿੰਦੇ ਹੋ, ਉਹ ਆਪ ਹੀ ਕਰਕੇ ਆਪ ਹੀ ਡਰਾਮੇ ਕਰਦੇ, ਸਾਡੇ ਕੋਲ ਡਰਾਮੇ ਨਹੀਂ ਹੁੰਦੇ। ਆ ਖੜੇ ਆ ਸੇਵਾਦਾਰ ਬਣ ਕੇ ਖੜੇ। ਤੇ
ਅੱਛਾ, ਰਵਨੀਤ ਬਿੱਟੂ ਦਾ ਤੁਸੀਂ ਬਿਆਨ ਸੁਣਿਆ ਹੋਣਾ, ਉਹਨਾਂ ਨੇ ਕਿਹਾ ਕਿਸਾਨ ਡੱਲੇਵਾਲ ਸਾਹਿਬ ਲਗਾਤਾਰ ਮਰਨ ਵਰਤਨ ਤੇ ਬੈਠੇ ਹੋਏ ਨੇ, ਤਾਂ ਉਹ ਬਿੱਟੂ ਜੀ ਕਹਿ ਰਹੇ ਨੇ ਕਿ ਮੇਰੇ ਨਾਲ ਗੱਲ ਕਰਨ, ਉਹ ਸਰਕਾਰ ਤੇ ਤੰਜ ਕੱਸਿਆ, ਕਹਿੰਦੇ ਤੇਈ ਫਸਲਾਂ ਦੇ ਚੁਟਕੀਆਂ ਮਾਰਨ ਵਾਲੇ, ਫਸਲ ਦੇ ਗਰੰਟੀ ਐਮਐਸਪੀ ਦੇਣ ਵਾਲੇ ਅੱਜ ਕਿੱਥੇ ਨੇ?
ਬਿੱਟੂ ਜੀ, ਮੈਂ ਮੈਂ ਬਿੱਟੂ ਜੀ ਨੂੰ ਮੈਂ ਭਾਜੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਰਿਜ਼ਲਟ ਆ ਲੈਣ ਦਿਓ, ਜੋ ਮਰਜ਼ੀ ਸੁਣ ਲਿਓ। ਬਿੱਟੂ ਜੀ ਦਾ ਲੁਧਿਆਣੇ ਦਾ ਬੀਜੇਪੀ ਦਾ ਹਾਲ ਆ ਜਾਣਾ, Raja Warring ਦਾ ਹਾਲ ਲੁਧਿਆਣੇ ਦੇ ਸਾਹਮਣੇ ਆ ਜਾਣਾ। ਤੇ ਤੇ ਦੋ ਲੀਡਰ ਉਹ ਨੇ, ਤੀਜਾ ਲੁਧਿਆਣੇ 'ਚ ਪਰਮਾਤਮਾ ਨੇ ਮੈਨੂੰ ਸੇਵਾ ਲਾਈ ਹੈ। ਤੇ ਤਿੰਨਾਂ ਦੀ ਬੋਲੀ, ਤਿੰਨਾਂ ਦੀ ਟੋਲੀ, ਸਾਡੀਆਂ ਟੋਲੀਆਂ ਦੇਖ ਲਿਓ, ਉਹਨਾਂ ਦੀਆਂ ਦੇਖ ਲਿਓ, ਕੰਮ ਸਾਹਮਣੇ ਆ ਜਾਣੇ ਆ ਤੇ ਰਿਜ਼ਲਟ ਸਾਹਮਣੇ ਆ ਜਾਣਾ।
ਅੱਛਾ, ਆਖਰੀ ਸਵਾਲ ਹੈ ਮੇਰਾ, ਹੁਣ ਮੁਕਾਬਲਾ ਕਿਹੜੀ ਪਾਰਟੀ ਨਾਲ ਮੁੱਖ ਸਮਝਦੇ ਹੋ?
ਭਾਜੀ, ਜਿਹੜਾ ਬੰਦਾ ਇਮਾਨਦਾਰੀ ਨਾਲ, ਜਿਹੜਾ ਸੇਵਾਦਾਰ ਬਣ ਕੇ ਸੇਵਾ ਕਰਦਾ ਹੋਵੇ, ਉਹਦਾ ਕਾਹਦਾ ਮੁਕਾਬਲਾ? ਇਹਨਾਂ ਦੋਨਾਂ ਦਾ ਮੁਕਾਬਲਾ ਉਸ ਵਿੱਚ ਆ ਵੀ ਤੂੰ ਕਿੱਥੇ ਕਿੰਨੇ ਥੱਲੇ ਰਹਿਣਾ ਤੇ ਮੈਂ ਕਿੰਨਾ ਥੱਲੇ ਰਹਿਣਾ। ਪਰਮਾਤਮਾ ਨੇ ਮੈਨੂੰ ਤਾਂ ਉੱਪਰ ਲੈ ਕੇ ਜਾਣਾ ਹੀ ਹੈ। ਸਾਰੇ ਪਚਾਨਵੇਂ ਦੇ ਪਚਾਨਵੇਂ ਵਾਰਡ ਜਿੱਤਣੇ ਆਪਾਂ। ਇਹਨਾਂ ਦਾ ਦੇਖਣੇ ਵੀ ਜ਼ੀਰੋ 'ਚ ਕਿਹਦਾ ਫਰਕ ਜ਼ਿਆਦਾ, ਵੱਡੀ ਜ਼ੀਰੋ ਕਿਹਦੀ ਆਈ ਹੈ।
ਧੰਨਵਾਦ। ਸੋ ਬਿਲਕੁਲ ਇਹ ਸਨ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ, ਜਿਨ੍ਹਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ ਆਮ ਆਦਮੀ ਪਾਰਟੀ ਦਾ ਮੁਕਾਬਲਾ, ਸਾਡਾ ਮੁਕਾਬਲਾ ਕਿਸੇ ਨਾਲ ਵੀ ਨਹੀਂ ਹੈ। ਤਾਂ ਅਕਾਲੀ ਅਤੇ ਕਾਂਗਰਸੀ ਇਹ ਆਪਦਾ ਜ਼ਰੂਰ ਤੈਅ ਕਰਦੇ ਪਏ ਨੇ ਕਿ ਕਿੰਨੇ ਘੱਟ ਸੀਟਾਂ ਲੈ ਕੇ ਆ ਰਹੇ ਹੋ। ਦੂਜੇ ਪਾਸੇ ਨਾਲ ਦੀ ਨਾਲ ਚਾਹੇ ਰਵਨੀਤ ਸਿੰਘ ਬਿੱਟੂ ਦੀ ਗੱਲ ਕਰੀਏ, Raja Warring ਦੀ ਗੱਲ ਕਰੀਏ, ਤਾਂ ਉਹਨਾਂ ਦੇ ਉੱਤੇ ਵੀ ਤੰਜ ਕੱਸਦੇ ਹੋਏ ਨਜ਼ਰ ਆਏ ਨੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ। DainikSavera ਦੇਖਭਾਲ ਨਗਰ ਨਿਗਮ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ। ਤਾਂ ਗੱਲ ਜੇਕਰ ਲੁਧਿਆਣਾ ਦੀ ਕਰੀਏ ਤਾਂ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਮੇਰੇ ਨਾਲ ਮੌਜੂਦ ਨੇ, ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਉਹਨਾਂ ਦੇ ਨਾਲ ਕਰਾਂਗੇ। ਮੁੰਡੀਆਂ ਸਾਹਿਬ, ਚੋਣ ਅਖਾੜਾ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ, ਤਾਂ ਕਿਵੇਂ ਦੇਖਦੇ ਹੋ ਇਸ ਵਾਰ? ਕਿਉਂਕਿ ਪਹਿਲਾਂ ਦੇਖਣ ਨੂੰ ਮਿਲਦਾ ਸੀ ਦੋ ਹੀ ਪਾਰਟੀਆਂ ਮੁਕਾਬਲੇ ਦੇ ਵਿੱਚ ਹੁੰਦੀਆਂ ਸੀ ਜਿਹੜੀਆਂ ਪੰਜਾਬ ਦੀ ਰਵਾਇਤੀ ਪਾਰਟੀ, ਚਾਹੇ ਕਾਂਗਰਸ ਦੀ ਗੱਲ ਕਰੀਏ, ਆਮ ਆਦਮੀ, ਸੌਰੀ ਮਾਫ ਕਰਨਾ, ਅਕਾਲੀ ਦਲ ਦੀ, ਔਰ ਇਸ ਵਾਰੀ ਚਾਰ ਪਾਰਟੀਆਂ ਕੰਟੈਸਟ ਕਰ ਰਹੀਆਂ ਨੇ, ਸ਼੍ਰੋਮਣੀ ਅਕਾਲੀ ਦਲ ਵੀ ਕੰਟੈਸਟ ਕਰ ਰਿਹਾ, ਭਾਜਪਾ ਇੰਡੀਪੈਂਡੈਂਟ ਲੜ ਰਹੀ ਹੈ, ਤਾਂ ਕਿਵੇਂ ਦੇਖ ਰਹੇ ਹੋ ਇਸ ਵਾਰ ਮੁਕਾਬਲੇ ਨੂੰ?
ਅੱਜ ਅੱਜ ਭਾਜੀ, ਮੈਂ ਲੁਧਿਆਣੇ ਦੀ ਗੱਲ ਕਰਾਂ ਤੇ ਸਾਰਾ ਲੁਧਿਆਣਾ ਆਮ ਆਦਮੀ ਪਾਰਟੀ ਵੱਲ ਲੋਕਾਂ ਦਾ ਪਿਆਰ ਵੀ ਹੈ, ਸਾਡੇ ਐਮਐਲਏ ਸਾਹਿਬਾਨਾਂ ਨਾਲ, ਸਾਡੇ ਜਿਹੜੇ ਉਮੀਦਵਾਰ ਸਾਹਿਬਾਨਾਂ ਨਾਲ, ਕਿਉਂਕਿ ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਵਿੱਚ ਜਿਹੜੀ ਕਾਇਆ ਪਲਟ ਕੀਤੀ ਹੈ, ਹਰ ਕੰਮ ਕਰਵਾਉਣ ਦਾ ਨਾਲ ਨਾਲ ਲੋਕਾਂ ਨੂੰ ਰੁਜ਼ਗਾਰ ਦਿੱਤਾ, ਸਿਹਤ ਸਹੂਲਤਾਂ ਦਿੱਤੀਆਂ, ਮੁਹੱਲਾ ਕਲੀਨਿਕ ਦਿੱਤੇ, ਬੱਚਿਆਂ ਲਈ ਐਜੂਕੇਸ਼ਨ ਲਈ ਸਕੂਲ ਦਿੱਤੇ, ਐਮੀਨੈਂਸ ਸਕੂਲ ਬਣ ਰਹੇ ਆ, ਵਿਕਾਸ ਦੇ ਕੰਮਾਂ ਦੀ ਹਨੇਰੀ ਆਈ ਹੋਈ ਹੈ। ਸੋ ਲੋਕਾਂ ਨੂੰ ਕੰਮ ਪਸੰਦ ਹੈ, ਲੋਕਾਂ ਨੂੰ ਨਿਮਰਤਾ ਪਸੰਦ ਹੈ ਔਰ ਸਾਡੇ ਵਰਕਰ ਤੋਂ ਲੈ ਕੇ ਮੁੱਖ ਮੰਤਰੀ ਸਾਹਿਬ ਤੱਕ ਸੇਵਾਦਾਰ ਬਣ ਕੇ ਸੇਵਾ ਕਰ ਰਹੇ। ਅੱਜ ਵਾਰਡ ਨੰਬਰ ਬਾਈ ਦੇ ਵਿੱਚ ਖੜ੍ਹੇ ਆ, ਜਸਪਾਲ ਸਿੰਘ ਜੀ ਗਰੇਵਾਲ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਆ, ਹਰ ਵਰਗ ਇਹਨਾਂ ਤੋਂ ਖੁਸ਼ ਹੈ। ਸੋ ਇੰਨਾ ਇਕੱਠ ਜਿਹੜਾ ਜਾਂ ਮੀਟਿੰਗ 'ਚ ਦੇਖਣ ਨੂੰ ਮਿਲਿਆ, ਸੋ ਇਹਨਾਂ ਨੂੰ ਮੈਂ ਅੱਜ ਹੀ ਮੁਬਾਰਕਬਾਦ ਐਡਵਾਂਸ ਦੇ ਦਿੱਤੀ ਕਿ ਤੁਸੀਂ ਕਾਉਂਸਲਰ ਬਣ ਗਏ ਤੇ ਲੁਧਿਆਣੇ ਦੇ ਪਚਾਨਵੇਂ ਦੇ ਪਚਾਨਵੇਂ ਜਿਹੜੇ ਵਾਰਡ ਆ ਜਿੱਤਣ ਜਾ ਰਹੇ ਹੋ।
ਤੁਸੀਂ ਸਰਕਾਰ ਦੇ ਕੀਤੇ ਕੰਮ ਗਿਣਾ ਰਹੇ ਹੋ, ਵਿਰੋਧੀ ਪਾਰਟੀ ਦੀ ਗੱਲ ਕਰੀਏ ਤਾਂ ਸਰਕਾਰ ਦੇ ਉੱਤੇ ਲਗਾਤਾਰ ਤੰਜ ਕੱਸਦੇ ਹੋਏ ਨਜ਼ਰ ਆ ਰਹੇ, ਕਹਿੰਦੇ ਸ਼ਰੇਆਮ ਗੁੰਡਾਗਰਦੀ ਕੀਤੀ ਜਾ ਰਹੀ ਹੈ, ਗੁੰਡਾ ਤੰਤਰ ਕੀਤਾ ਜਾ ਰਿਹਾ, ਸਰਕਾਰੀ ਤੰਤਰ ਦਾ ਦੁਰਉਪਯੋਗ ਕੀਤਾ ਜਾ ਰਿਹਾ, ਲੋਕਾਂ ਨੂੰ ਨਾਮਜ਼ਦਗੀ ਪੱਤਰ ਨਹੀਂ ਦਾਖਲ ਕੀਤੇ ਜਾ ਰਹੇ।
ਭਾਜੀ, ਅਸਲ 'ਚ ਨਾ ਉਹਨਾਂ ਨੂੰ ਆਪਣਾ ਟਾਈਮ ਯਾਦ ਆ ਰਿਹਾ ਕਿ ਅਸੀਂ ਇੱਦਾਂ ਕੁਛ ਕਰਦੇ ਸੀ ਤੇ ਇਹ ਤੇ ਕੁਛ ਕਰਦੇ ਨਹੀਂ। ਉਹਨਾਂ ਨੂੰ ਉਮੀਦਵਾਰ ਨਹੀਂ ਲੱਭ ਰਹੇ, ਜਿਹੜੇ ਉਮੀਦਵਾਰ ਨੂੰ ਟਿਕਟ ਦਿੰਦੇ ਉਹ ਟਿਕਟ ਘਰ ਜਾ ਕੇ ਵਾਪਸ ਕਰਕੇ ਆ ਰਿਹਾ। ਉਹ ਸਾਡੀ ਪਾਰਟੀਆਂ ਤੋਂ ਜੇ ਕੋਈ ਬੰਦਾ ਨਾਰਾਜ਼ ਹੁੰਦਾ ਭੱਜ ਕੇ ਜਾਂਦੇ ਆ ਜੀ ਤੁਸੀਂ ਆਓ ਜੀ। ਇਹਦਾ ਮਤਲਬ ਵੀ ਉਹਨਾਂ ਕੋਲ ਉਮੀਦਵਾਰ ਹੈ ਨਹੀਂ। ਔਰ ਲੋਕਾਂ ਨੂੰ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮ ਵੀ ਪਸੰਦ ਨੇ, ਉਹਨਾਂ ਦੇ ਵਰਕਰ ਸਾਹਿਬਾਨ ਜਿਹੜੇ ਇਮਾਨਦਾਰੀ ਨਾਲ ਹਲਕੇ 'ਚ ਰਹਿ ਕੇ ਸੇਵਾਦਾਰ ਕਰਦੇ, ਹਰ ਵਾਰਡ 'ਚ ਰਹਿ ਕੇ ਸੇਵਾ ਕਰ ਰਹੇ ਆ, ਕੋਈ ਗੁੰਡਾ ਤੰਤਰ ਨਹੀਂ ਹੋ ਰਿਹਾ। ਸੋ ਉਹਨਾਂ ਨੂੰ ਆਪਣਾ ਪੁਰਾਣਾ ਟਾਈਮ ਯਾਦ ਆ ਰਿਹਾ ਸੀ। ਦੋ ਹੀ ਪਾਰਟੀਆਂ ਲੜਦੀਆਂ ਹੁੰਦੀਆਂ ਸੀ, ਦੋਨਾਂ ਨੂੰ ਇਹੀ ਵੀ ਅੱਜ ਅੱਜ ਤੇਰੀ ਵਾਰੀ, ਅੱਜ ਮੇਰੀ ਵਾਰੀ, ਲੁੱਟਣ ਲੱਗੇ ਹੋਏ ਸੀ ਪੰਜਾਬ ਨੂੰ। ਪਹਿਲੀ ਪਾਰਟੀ ਦੀ ਪਹਿਲੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਆਈ ਹੈ, ਜਿਹੜੇ ਇਮਾਨਦਾਰੀ ਨਾਲ ਪੰਜਾਬ ਦੀ ਸੇਵਾ ਕਰ ਰਹੇ ਤੇ ਲੋਕਾਂ ਨੂੰ ਇਹ ਸੇਵਾ ਪਸੰਦ ਹੈ।
ਕਹਿੰਦੇ ਜੇਕਰ ਪੁਰਾਣੀਆਂ ਪਾਰਟੀਆਂ ਨੇ ਕੰਮ ਕੀਤੇ ਸੀ, ਅਮਰਿੰਦਰ ਸਿੰਘ Raja Warring Live ਹੁੰਦੇ ਨੇ, ਉਹ ਕਹਿੰਦੇ ਜੇਕਰ ਪੁਰਾਣੀਆਂ ਪਾਰਟੀਆਂ ਨੇ ਕੰਮ ਕੀਤੇ ਸੀ ਤਾਂ ਲੋਕਾਂ ਨੇ ਉਹਨਾਂ ਦੇ ਹਾਲ ਕੀ ਕੀਤਾ, ਔਰ ਜੇਕਰ ਤੁਹਾਨੂੰ ਬਾਨਵੇਂ ਦਾ ਫਤਵਾ ਦਿੱਤਾ, ਤੁਸੀਂ ਵੀ ਉਹੀ ਕੰਮ ਕਰਨੇ ਸ਼ੁਰੂ ਕਰਤੇ।
ਇੱਕ ਬੰਦਾ ਵੀ ਦਿਖਾ ਦਿਓ ਵੀ ਸਾਡਾ ਗਲਤ ਕੰਮ ਕਰਦਾ ਹੋਵੇ, ਹਰ ਬੰਦਾ ਸੇਵਾਦਾਰ ਬਣ ਗਿਆ। ਮੈਂ ਆਪਣੇ ਕਰਦਾ, ਮੇਰੇ ਪਾਰਟੀ ਦੇ ਵਰਕਰ ਸੇਵਾ ਨਾਲ ਚੱਲੇ ਹੋਏ ਆ, ਸਾਰੇ ਹੀ ਸੇਵਾਦਾਰ ਬਣ ਕੇ ਸੇਵਾ ਤੇ ਲੱਗੇ ਹੋਏ ਆ। ਸੋ ਇੱਕ ਵੀ ਕਿਤੇ ਗੁੰਡਾਗਰਦੀ ਹੋਵੇ, ਕਿਸੇ ਦੇ ਕਾਗਜ਼ ਕਟਾਏ ਹੋਣ, ਅੱਜ ਮੈਂ ਲੁਧਿਆਣੇ 'ਚ ਵੀ ਜਾ ਕੇ ਆਇਆ, ਸਾਹਨੇਵਾਲ 'ਚ ਵੀ ਜਾ ਕੇ ਆਇਆ, ਔਰ ਕਿਸੇ ਕੋਈ ਹਰ ਪਾਰਟੀ ਦੇ।
ਪਟਿਆਲੇ ਤੋਂ ਬਹੁਤ ਸਾਰੀਆਂ ਤਸਵੀਰਾਂ ਸਾਹਮਣੇ ਆਈਆਂ ਨੇ।
ਕਿੱਥੋਂ ਜੀ?
ਪਟਿਆਲੇ ਤੋਂ।
ਮੈਂ ਤੇ ਲੁਧਿਆਣੇ 'ਚ ਖੜਾ ਜੀ, ਲੁਧਿਆਣੇ 'ਚ ਨਹੀਂ ਆ ਸਕਦੀਆਂ, ਪਟਿਆਲੇ 'ਚ ਵੀ।
ਤੁਸੀਂ ਪੰਜਾਬ ਦੀ ਨੁਮਾਇੰਦਗੀ ਕਰਦੇ ਹੋ, ਮੰਤਰੀ ਹੋ ਤੁਸੀਂ।
ਪਟਿਆਲੇ ਦੇ ਪਟਿਆਲੇ ਦੇ ਜਿਹਦੇ ਵਿੱਚ ਤੁਸੀਂ ਕਹਿੰਦੇ ਹੋ, ਉਹ ਆਪ ਹੀ ਕਰਕੇ ਆਪ ਹੀ ਡਰਾਮੇ ਕਰਦੇ, ਸਾਡੇ ਕੋਲ ਡਰਾਮੇ ਨਹੀਂ ਹੁੰਦੇ। ਆ ਖੜੇ ਆ ਸੇਵਾਦਾਰ ਬਣ ਕੇ ਖੜੇ। ਤੇ
ਅੱਛਾ, ਰਵਨੀਤ ਬਿੱਟੂ ਦਾ ਤੁਸੀਂ ਬਿਆਨ ਸੁਣਿਆ ਹੋਣਾ, ਉਹਨਾਂ ਨੇ ਕਿਹਾ ਕਿਸਾਨ ਡੱਲੇਵਾਲ ਸਾਹਿਬ ਲਗਾਤਾਰ ਮਰਨ ਵਰਤਨ ਤੇ ਬੈਠੇ ਹੋਏ ਨੇ, ਤਾਂ ਉਹ ਬਿੱਟੂ ਜੀ ਕਹਿ ਰਹੇ ਨੇ ਕਿ ਮੇਰੇ ਨਾਲ ਗੱਲ ਕਰਨ, ਉਹ ਸਰਕਾਰ ਤੇ ਤੰਜ ਕੱਸਿਆ, ਕਹਿੰਦੇ ਤੇਈ ਫਸਲਾਂ ਤੇ ਚੁਟਕੀਆਂ ਮਾਰਨ ਵਾਲੇ, ਫਸਲ ਦੇ ਗਰੰਟੀ ਐਮਐਸਪੀ ਦੇਣ ਵਾਲੇ ਅੱਜ ਕਿੱਥੇ ਨੇ?
ਬਿੱਟੂ ਜੀ, ਮੈਂ ਮੈਂ ਬਿੱਟੂ ਜੀ ਨੂੰ ਮੈਂ ਭਾਜੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਰਿਜ਼ਲਟ ਆ ਲੈਣ ਦਿਓ, ਜੋ ਮਰਜ਼ੀ ਸੁਣ ਲਿਓ। ਬਿੱਟੂ ਜੀ ਦਾ ਲੁਧਿਆਣੇ ਦਾ ਬੀਜੇਪੀ ਦਾ ਹਾਲ ਆ ਜਾਣਾ, ਰਾਜੇ ਵੜਿੰਗ ਦਾ ਹਾਲ ਲੁਧਿਆਣੇ ਦੇ ਸਾਹਮਣੇ ਆ ਜਾਣਾ। ਤੇ ਤੇ ਦੋ ਲੀਡਰ ਉਹ ਨੇ, ਤੀਜਾ ਲੁਧਿਆਣੇ 'ਚ ਪਰਮਾਤਮਾ ਨੇ ਮੈਨੂੰ ਸੇਵਾ ਲਾਈ ਹੈ। ਤੇ ਤਿੰਨਾਂ ਦੀ ਬੋਲੀ, ਤਿੰਨਾਂ ਦੀ ਟੋਲੀ, ਸਾਡੀਆਂ ਟੋਲੀਆਂ ਦੇਖ ਲਿਓ, ਉਹਨਾਂ ਦੀਆਂ ਦੇਖ ਲਿਓ, ਕੰਮ ਸਾਹਮਣੇ ਆ ਜਾਣੇ ਆ ਤੇ ਰਿਜ਼ਲਟ ਸਾਹਮਣੇ ਆ ਜਾਣਾ।
ਅੱਛਾ, ਆਖਰੀ ਸਵਾਲ ਹੈ ਮੇਰਾ, ਹੁਣ ਮੁਕਾਬਲਾ ਕਿਹੜੀ ਪਾਰਟੀ ਨਾਲ ਮੁੱਖ ਸਮਝਦੇ ਹੋ?
ਭਾਜੀ, ਜਿਹੜਾ ਬੰਦਾ ਇਮਾਨਦਾਰੀ ਨਾਲ, ਜਿਹੜਾ ਸੇਵਾਦਾਰ ਬਣ ਕੇ ਸੇਵਾ ਕਰਦਾ ਹੋਵੇ, ਉਹਦਾ ਕਾਹਦਾ ਮੁਕਾਬਲਾ? ਇਹਨਾਂ ਦੋਨਾਂ ਦਾ ਮੁਕਾਬਲਾ ਉਸ ਵਿੱਚ ਆ ਵੀ ਤੂੰ ਕਿੱਥੇ ਕਿੰਨੇ ਥੱਲੇ ਰਹਿਣਾ ਤੇ ਮੈਂ ਕਿੰਨਾ ਥੱਲੇ ਰਹਿਣਾ। ਪਰਮਾਤਮਾ ਨੇ ਮੈਨੂੰ ਤਾਂ ਉੱਪਰ ਲੈ ਕੇ ਜਾਣਾ ਹੀ ਹੈ। ਸਾਰੇ ਪਚਾਨਵੇਂ ਦੇ ਪਚਾਨਵੇਂ ਵਾਰਡ ਜਿੱਤਣੇ ਆਪਾਂ। ਇਹਨਾਂ ਦਾ ਦੇਖਣੇ ਵੀ ਜ਼ੀਰੋ 'ਚ ਕਿਹਦਾ ਫਰਕ ਜ਼ਿਆਦਾ, ਵੱਡੀ ਜ਼ੀਰੋ ਕਿਹਦੀ ਆਈ ਹੈ।
ਧੰਨਵਾਦ। ਸੋ ਬਿਲਕੁਲ ਇਹ ਸਨ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ, ਜਿਨ੍ਹਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ ਆਮ ਆਦਮੀ ਪਾਰਟੀ ਦਾ ਮੁਕਾਬਲਾ, ਸਾਡਾ ਮੁਕਾਬਲਾ ਕਿਸੇ ਨਾਲ ਵੀ ਨਹੀਂ ਹੈ। ਤਾਂ ਅਕਾਲੀ ਅਤੇ ਕਾਂਗਰਸੀ ਇਹ ਆਪਦਾ ਜ਼ਰੂਰ ਤੈਅ ਕਰਦੇ ਪਏ ਨੇ ਕਿ ਕਿੰਨੇ ਘੱਟ ਸੀਟਾਂ ਲੈ ਕੇ ਆ ਰਹੇ ਹੋ। ਦੂਜੇ ਪਾਸੇ ਨਾਲ ਦੀ ਨਾਲ ਚਾਹੇ ਰਵਨੀਤ ਸਿੰਘ ਬਿੱਟੂ ਦੀ ਗੱਲ ਕਰੀਏ, Raja Warring ਦੀ ਗੱਲ ਕਰੀਏ, ਤਾਂ ਉਹਨਾਂ ਦੇ ਉੱਤੇ ਵੀ ਤੰਜ ਕੱਸਦੇ ਹੋਏ ਨਜ਼ਰ ਆਏ ਨੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ। DainikSavera ਦੇ ਪਾਲ ਨਗਰ ਨਿਗਮ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਦਾ ਭਖਿਆ ਹੋਇਆ। ਤਾਂ ਗੱਲ ਜੇਕਰ ਲੁਧਿਆਣਾ ਦੀ ਕਰੀਏ ਤਾਂ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਮੇਰੇ ਨਾਲ ਮੌਜੂਦ ਨੇ, ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਉਹਨਾਂ ਦੇ ਨਾਲ ਕਰਾਂਗੇ। ਮੁੰਡੀਆਂ ਸਾਹਿਬ, ਚੋਣ ਅਖਾੜਾ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ, ਤਾਂ ਕਿਵੇਂ ਦੇਖਦੇ ਹੋ ਇਸ ਵਾਰ? ਕਿਉਂਕਿ ਪਹਿਲਾਂ ਦੇਖਣ ਨੂੰ ਮਿਲਦਾ ਸੀ ਦੋ ਹੀ ਪਾਰਟੀਆਂ ਮੁਕਾਬਲੇ ਦੇ ਵਿੱਚ ਹੁੰਦੀਆਂ ਸੀ, ਜਿਹੜੀਆਂ ਪੰਜਾਬ ਦੀ ਰਵਾਇਤੀ ਪਾਰਟੀ, ਚਾਹੇ ਕਾਂਗਰਸ ਦੀ ਗੱਲ ਕਰੀਏ, ਆਮ ਆਦਮੀ, ਔਰ ਇਸ ਵਾਰੀ ਚਾਰ ਪਾਰਟੀਆਂ ਕੰਟੈਸਟ ਕਰ ਰਹੀਆਂ ਨੇ, ਸ਼੍ਰੋਮਣੀ ਅਕਾਲੀ ਦਲ ਵੀ ਕੰਟੈਸਟ ਕਰ ਰਿਹਾ, ਭਾਜਪਾ ਇੰਡੀਪੈਂਡੈਂਟ ਲੜੀ ਹੈ, ਤਾਂ ਕਿਵੇਂ ਦੇਖ ਰਹੇ ਹੋ ਇਸ ਵਾਰ ਮੁਕਾਬਲੇ ਨੂੰ?
ਅੱਜ ਭਾਜੀ, ਮੈਂ ਲੁਧਿਆਣੇ ਦੀ ਗੱਲ ਕਰਾਂ ਤੇ ਸਾਰਾ ਲੁਧਿਆਣਾ ਆਮ ਆਦਮੀ ਪਾਰਟੀ ਵੱਲ ਲੋਕਾਂ ਦਾ ਪਿਆਰ ਵੀ ਹੈ, ਸਾਡੇ ਐਮਐਲਏ ਸਾਹਿਬਾਨਾਂ ਨਾਲ, ਸਾਡੇ ਜਿਹੜੇ ਉਮੀਦਵਾਰ ਸਾਹਿਬਾਨਾਂ ਨਾਲ, ਕਿਉਂਕਿ ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਵਿੱਚ ਜਿਹੜੀ ਕਾਇਆ ਪਲਟ ਕੀਤੀ ਹੈ, ਹਰ ਕੰਮ ਕਰਵਾਉਣ ਦਾ ਨਾਲ ਨਾਲ ਲੋਕਾਂ ਨੂੰ ਰੁਜ਼ਗਾਰ ਦਿੱਤਾ, ਸਿਹਤ ਸਹੂਲਤਾਂ ਦਿੱਤੀਆਂ, ਮੁਹੱਲਾ ਕਲੀਨਿਕ ਦਿੱਤੇ, ਬੱਚਿਆਂ ਲਈ ਐਜੂਕੇਸ਼ਨ ਲਈ ਸਕੂਲ ਦਿੱਤੇ, ਐਮੀਨੈਂਸ ਸਕੂਲ ਬਣ ਰਹੇ ਆ, ਵਿਕਾਸ ਦੇ ਕੰਮਾਂ ਦੀ ਹਨੇਰੀ ਆਈ ਹੋਈ ਹੈ। ਸੋ ਲੋਕਾਂ ਨੂੰ ਕੰਮ ਪਸੰਦ ਹੈ, ਲੋਕਾਂ ਨੂੰ ਨਿਮਰਤਾ ਪਸੰਦ ਹੈ, ਔਰ ਸਾਡੇ ਵਰਕਰ ਤੋਂ ਲੈ ਕੇ ਮੁੱਖ ਮੰਤਰੀ ਸਾਹਿਬ ਤੱਕ ਸੇਵਾਦਾਰ ਬਣ ਕੇ ਸੇਵਾ ਕਰ ਰਹੇ। ਅੱਜ ਵਾਰਡ ਨੰਬਰ ਬਾਈ ਦੇ ਵਿੱਚ ਖੜ੍ਹੇ ਆ, ਜਸਪਾਲ ਸਿੰਘ ਜੀ ਗਰੇਵਾਲ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਆ, ਹਰ ਵਰਗ ਇਹਨਾਂ ਤੋਂ ਖੁਸ਼ ਹੈ। ਸੋ ਇੰਨਾ ਇਕੱਠ ਜਿਹੜਾ ਜਾਂ ਮੀਟਿੰਗ 'ਚ ਦੇਖਣ ਨੂੰ ਮਿਲਿਆ, ਸੋ ਇਹਨਾਂ ਨੂੰ ਮੈਂ ਅੱਜ ਹੀ ਮੁਬਾਰਕਬਾਦ ਐਡਵਾਂਸ ਦੇ ਦਿੱਤੀ ਕਿ ਤੁਸੀਂ ਕਾਉਂਸਲਰ ਬਣ ਗਏ ਤੇ ਲੁਧਿਆਣੇ ਦੇ ਪਚਾਨਵੇਂ ਦੇ ਪਚਾਨਵੇਂ ਜਿਹੜੇ ਵਾਰਡ ਆ ਜਿੱਤਣ ਜਾ ਰਹੇ।
ਤੁਸੀਂ ਸਰਕਾਰ ਦੇ ਕੀਤੇ ਕੰਮ ਗਿਣਾ ਰਹੇ ਹੋ, ਵਿਰੋਧੀ ਪਾਰਟੀ ਦੀ ਗੱਲ ਕਰੀਏ ਤਾਂ ਸਰਕਾਰ ਦੇ ਉੱਤੇ ਲਗਾਤਾਰ ਤੰਜ ਕੱਸਦੇ ਹੋਏ ਨਜ਼ਰ ਆ ਰਹੇ। ਕਹਿੰਦੇ ਸ਼ਰੇਆਮ ਗੁੰਡਾਗਰਦੀ ਕੀਤੀ ਜਾ ਰਹੀ ਹੈ, ਗੁੰਡਾ ਤੰਤਰ ਕੀਤਾ ਜਾ ਰਿਹਾ, ਸਰਕਾਰੀ ਤੰਤਰ ਦਾ ਦੁਰਉਪਯੋਗ ਕੀਤਾ ਜਾ ਰਿਹਾ, ਲੋਕਾਂ ਨੂੰ ਨਾਮਜ਼ਦਗੀ ਪੱਤਰ ਨਹੀਂ ਦਾਖਲ ਕੀਤੇ ਜਾ ਰਹੇ।
ਭਾਜੀ ਅਸਲ 'ਚ ਨਾ ਉਹਨਾਂ ਨੂੰ ਆਪਣਾ ਟਾਈਮ ਯਾਦ ਆ ਰਿਹਾ ਕਿ ਅਸੀਂ ਇੱਦਾਂ ਕੁਛ ਕਰਦੇ ਸੀ ਤੇ ਇਹ ਤੇ ਕੁਛ ਕਰਦੇ ਨਹੀਂ। ਉਹਨਾਂ ਨੂੰ ਉਮੀਦਵਾਰ ਨਹੀਂ ਲੱਭ ਰਹੇ, ਜਿਹੜੇ ਉਮੀਦਵਾਰ ਨੂੰ ਟਿਕਟ ਦਿੰਦੇ ਉਹ ਟਿਕਟ ਘਰ ਜਾ ਕੇ ਵਾਪਸ ਕਰਕੇ ਆ ਰਿਹਾ। ਉਹ ਸਾਡੀ ਪਾਰਟੀਆਂ ਤੋਂ ਜੇ ਕੋਈ ਬੰਦਾ ਨਾਰਾਜ਼ ਹੁੰਦਾ ਭੱਜ ਕੇ ਜਾਂਦੇ ਆ ਜੀ ਤੁਸੀਂ ਆਓ ਜੀ। ਇਹਦਾ ਮਤਲਬ ਵੀ ਉਹਨਾਂ ਕੋਲ ਉਮੀਦਵਾਰ ਹੈ ਨਹੀਂ। ਔਰ ਲੋਕਾਂ ਨੂੰ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮ ਵੀ ਪਸੰਦ ਨੇ, ਉਹਨਾਂ ਦੇ ਵਰਕਰ ਸਾਹਿਬਾਨ ਜਿਹੜੇ ਇਮਾਨਦਾਰੀ ਨਾਲ ਹਲਕੇ 'ਚ ਰਹਿ ਕੇ ਸੇਵਾਦਾਰ ਕਰਦੇ, ਹਰ ਵਾਰਡ 'ਚ ਰਹਿ ਕੇ ਸੇਵਾ ਕਰ ਰਹੇ ਆ, ਕੋਈ ਗੁੰਡਾ ਤੰਤਰ ਨਹੀਂ ਹੋ ਰਿਹਾ। ਸੋ ਉਹਨਾਂ ਨੂੰ ਆਪਣਾ ਪੁਰਾਣਾ ਟਾਈਮ ਯਾਦ ਆ ਰਿਹਾ ਸੀ। ਦੋ ਹੀ ਪਾਰਟੀਆਂ ਲੜਦੀਆਂ ਹੁੰਦੀਆਂ ਸੀ, ਦੋਨਾਂ ਨੂੰ ਇਹੀ ਵੀ ਅੱਜ ਅੱਜ ਤੇਰੀ ਵਾਰੀ ਅੱਜ ਮੇਰੀ ਵਾਰੀ, ਲੁੱਟਣ ਲੱਗੇ ਹੋਏ ਸੀ ਪੰਜਾਬ ਨੂੰ। ਪਹਿਲੀ ਪਾਰਟੀ ਦੀ ਪਹਿਲੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਆਈ ਹੈ ਜਿਹੜੇ ਇਮਾਨਦਾਰੀ ਨਾਲ ਪੰਜਾਬ ਦੀ ਸੇਵਾ ਕਰ ਰਹੇ ਤੇ ਲੋਕਾਂ ਨੂੰ ਇਹ ਸੇਵਾ ਪਸੰਦ ਹੈ।
ਕਹਿੰਦੇ ਜੇਕਰ ਪੁਰਾਣੀਆਂ ਪਾਰਟੀਆਂ ਨੇ ਕੰਮ ਕੀਤੇ ਸੀ, ਅਮਰਿੰਦਰ ਸਿੰਘ Raja Warring Live ਹੁੰਦੇ ਨੇ, ਉਹ ਕਹਿੰਦੇ ਜੇਕਰ ਪੁਰਾਣੀਆਂ ਪਾਰਟੀਆਂ ਨੇ ਕੰਮ ਕੀਤੇ ਸੀ ਤਾਂ ਲੋਕਾਂ ਨੇ ਉਹਨਾਂ ਦੇ ਹਾਲ ਕੀ ਕੀਤਾ, ਔਰ ਜੇਕਰ ਤੁਹਾਨੂੰ ਬਾਨਵੇਂ ਦਾ ਫਤਵਾ ਦਿੱਤਾ ਤੁਸੀਂ ਵੀ ਉਹੀ ਕੰਮ ਕਰਨੇ ਸ਼ੁਰੂ ਕਰਤੇ।
ਇੱਕ ਬੰਦਾ ਵੀ ਦਿਖਾ ਦਿਓ ਵੀ ਸਾਡਾ ਗਲਤ ਕੰਮ ਕਰਦਾ ਹੋਵੇ, ਹਰ ਬੰਦਾ ਸੇਵਾਦਾਰ ਬਣ ਗਿਆ। ਮੈਂ ਆਪਣੇ ਕਰਦਾ, ਮੇਰੇ ਪਾਰਟੀ ਦੇ ਵਰਕਰ ਸੇਵਾ ਨਾਲ ਚੱਲੇ ਹੋਏ ਆ, ਸਾਰੇ ਹੀ ਸੇਵਾਦਾਰ ਬਣ ਕੇ ਸੇਵਾ ਤੇ ਲੱਗੇ ਹੋਏ ਆ। ਸੋ ਇੱਕ ਵੀ ਕਿਤੇ ਗੁੰਡਾਗਰਦੀ ਹੋਵੇ, ਕਿਸੇ ਦੇ ਕਾਗਜ਼ ਕਟਾਏ ਹੋਣ, ਅੱਜ ਮੈਂ ਲੁਧਿਆਣੇ 'ਚ ਵੀ ਜਾ ਕੇ ਆਇਆ, ਸਾਹਨੇਵਾਲ 'ਚ ਵੀ ਜਾ ਕੇ ਆਇਆ, ਔਰ ਕਿਸੇ ਕੋਈ ਹਰ ਪਾਰਟੀ ਕਿੱਥੋਂ ਜੀ?
ਪਟਿਆਲੇ ਤੋਂ ਬਹੁਤ ਸਾਰੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਪਟਿਆਲੇ ਤੋਂ।
ਮੈਂ ਤੇ ਲੁਧਿਆਣੇ 'ਚ ਖੜਾ ਜੀ, ਲੁਧਿਆਣੇ 'ਚ ਨਹੀਂ ਆ ਸਕਦੀ, ਪਟਿਆਲੇ 'ਚ ਵੀ।
ਤੁਸੀਂ ਪੰਜਾਬ ਦੀ ਨੁਮਾਇੰਦਗੀ ਕਰਦੇ ਹੋ, ਮੰਤਰੀ ਹੋ ਤੁਸੀਂ।
ਪਟਿਆਲੇ ਦੇ ਪਟਿਆਲੇ ਦੇ ਜਿਹਦੇ ਵਿੱਚ ਤੁਸੀਂ ਕਹਿੰਦੇ ਹੋ ਉਹ ਆਪ ਹੀ ਕਰਕੇ ਆਪ ਹੀ ਡਰਾਮੇ ਕਰਦੇ, ਸਾਡੇ ਕੋਲ ਡਰਾਮੇ ਨਹੀਂ ਹੁੰਦੇ। ਆ ਖੜੇ ਆ ਸੇਵਾਦਾਰ ਬਣ ਕੇ ਖੜੇ। ਤੇ
ਅੱਛਾ, ਰਵਨੀਤ ਬਿੱਟੂ ਦਾ ਤੁਸੀਂ ਬਿਆਨ ਸੁਣਿਆ ਹੋਣਾ, ਉਹਨਾਂ ਨੇ ਕਿਹਾ ਕਿਸਾਨ ਡੱਲੇਵਾਲ ਸਾਹਿਬ ਲਗਾਤਾਰ ਮਰਨ ਵਰਤਨ ਤੇ ਬੈਠੇ ਹੋਏ ਨੇ, ਤਾਂ ਉਹ ਬਿੱਟੂ ਜੀ ਕਹਿ ਰਹੇ ਨੇ ਕਿ ਮੇਰੇ ਨਾਲ ਗੱਲ ਕਰਨ, ਉਹ ਸਰਕਾਰ ਤੇ ਤੰਜ ਕੱਸਿਆ, ਕਹਿੰਦੇ ਤੇਈ ਫਸਲਾਂ ਦੇ ਚੁਟਕੀਆਂ ਮਾਰਨ ਵਾਲੇ, ਫਸਲ ਦੇ ਗਰੰਟੀ ਐਮਐਸਪੀ ਦੇਣ ਵਾਲੇ ਅੱਜ ਕਿੱਥੇ ਨੇ?
ਬਿੱਟੂ ਜੀ, ਮੈਂ ਮੈਂ ਬਿੱਟੂ ਜੀ ਨੂੰ ਮੈਂ ਭਾਜੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਰਿਜ਼ਲਟ ਆ ਲੈਣ ਦਿਓ, ਜੋ ਮਰਜ਼ੀ ਸੁਣ ਲਿਓ। ਬਿੱਟੂ ਜੀ ਦਾ ਲੁਧਿਆਣੇ ਦਾ ਬੀਜੇਪੀ ਦਾ ਹਾਲ ਆ ਜਾਣਾ, ਰਾਜੇ ਵੜਿੰਗ ਦਾ ਹਾਲ ਲੁਧਿਆਣੇ ਦੇ ਸਾਹਮਣੇ ਆ ਜਾਣਾ। ਤੇ ਤੇ ਦੋ ਲੀਡਰ ਉਹ ਨੇ, ਤੀਜਾ ਲੁਧਿਆਣੇ 'ਚ ਪਰਮਾਤਮਾ ਨੇ ਮੈਨੂੰ ਸੇਵਾ ਲਾਈ ਹੈ। ਤੇ ਤਿੰਨਾਂ ਦੀ ਬੋਲੀ, ਤਿੰਨਾਂ ਦੀ ਟੋਲੀ, ਸਾਡੀਆਂ ਟੋਲੀਆਂ ਦੇਖ ਲਿਓ, ਉਹਨਾਂ ਦੀਆਂ ਦੇਖ ਲਿਓ, ਕੰਮ ਸਾਹਮਣੇ ਆ ਜਾਣੇ ਆ ਤੇ ਰਿਜ਼ਲਟ ਸਾਹਮਣੇ ਆ ਜਾਣਾ।
ਅੱਛਾ, ਆਖਰੀ ਸਵਾਲ ਹੈ ਮੇਰਾ, ਹੁਣ ਮੁਕਾਬਲਾ ਕਿਹੜੀ ਪਾਰਟੀ ਨਾਲ ਮੁੱਖ ਸਮਝਦੇ ਹੋ?
ਭਾਜੀ ਜਿਹੜਾ ਬੰਦਾ ਇਮਾਨਦਾਰੀ ਨਾਲ, ਜਿਹੜਾ ਸੇਵਾਦਾਰ ਬਣ ਕੇ ਸੇਵਾ ਕਰਦਾ ਹੋਵੇ, ਉਹਦਾ ਕਾਹਦਾ ਮੁਕਾਬਲਾ? ਇਹਨਾਂ ਦੋਨਾਂ ਦਾ ਮੁਕਾਬਲਾ ਉਸ ਵਿੱਚ ਆ ਵੀ ਤੂੰ ਕਿੱਥੇ ਕਿੰਨੇ ਥੱਲੇ ਰਹਿਣਾ ਤੇ ਮੈਂ ਕਿੰਨਾ ਥੱਲੇ ਰਹਿਣਾ। ਪਰਮਾਤਮਾ ਨੇ ਮੈਨੂੰ ਤਾਂ ਉੱਪਰ ਲੈ ਕੇ ਜਾਣਾ ਹੀ ਹੈ। ਸਾਰੇ ਪਚਾਨਵੇਂ ਦੇ ਪਚਾਨਵੇਂ ਵਾਰਡ ਜਿੱਤਣੇ ਆਪਾਂ। ਇਹਨਾਂ ਦਾ ਦੇਖਣੇ ਵੀ ਜ਼ੀਰੋ 'ਚ ਕਿਹਦਾ ਫਰਕ ਜ਼ਿਆਦਾ, ਵੱਡੀ ਜ਼ੀਰੋ ਕਿਹਦੀ ਆਈ ਹੈ।
ਧੰਨਵਾਦ। ਸੋ ਬਿਲਕੁਲ ਇਹ ਸਨ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ, ਜਿਨ੍ਹਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ ਆਮ ਆਦਮੀ ਪਾਰਟੀ ਦਾ ਮੁਕਾਬਲਾ, ਸਾਡਾ ਮੁਕਾਬਲਾ ਕਿਸੇ ਨਾਲ ਵੀ ਨਹੀਂ ਹੈ। ਤਾਂ ਅਕਾਲੀ ਅਤੇ ਕਾਂਗਰਸੀ ਇਹ ਆਪਦਾ ਜ਼ਰੂਰ ਤੈਅ ਕਰਦੇ ਪਏ ਨੇ ਕਿ ਕਿੰਨੇ ਘੱਟ ਸੀਟਾਂ ਲੈ ਕੇ ਆ ਰਹੇ ਹੋ। ਦੂਜੇ ਪਾਸੇ ਨਾਲ ਦੀ ਨਾਲ ਚਾਹੇ ਰਵਨੀਤ ਸਿੰਘ ਬਿੱਟੂ ਦੀ ਗੱਲ ਕਰੀਏ, Raja Warring ਦੀ ਗੱਲ ਕਰੀਏ, ਤਾਂ ਉਹਨਾਂ ਦੇ ਉੱਤੇ ਵੀ ਤੰਜ ਕੱਸਦੇ ਹੋਏ ਨਜ਼ਰ ਆਏ ਨੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ।
DainikSavera ਦੇ ਪਾਲ ਨਗਰ ਨਿਗਮ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ। ਤਾਂ ਗੱਲ ਜੇਕਰ ਲੁਧਿਆਣਾ ਦੀ ਕਰੀਏ ਤਾਂ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਮੇਰੇ ਨਾਲ ਮੌਜੂਦ ਨੇ, ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਉਹਨਾਂ ਦੇ ਨਾਲ ਕਰਾਂਗੇ। ਮੁੰਡੀਆਂ ਸਾਹਿਬ, ਚੋਣ ਅਖਾੜਾ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ, ਤਾਂ ਕਿਵੇਂ ਦੇਖਦੇ ਹੋ ਇਸ ਵਾਰ? ਕਿਉਂਕਿ ਪਹਿਲਾਂ ਦੇਖਣ ਨੂੰ ਮਿਲਦਾ ਸੀ ਦੋ ਹੀ ਪਾਰਟੀਆਂ ਮੁਕਾਬਲੇ ਦੇ ਵਿੱਚ ਹੁੰਦੀਆਂ ਸੀ ਜਿਹੜੀਆਂ ਪੰਜਾਬ ਦੀ ਰਵਾਇਤੀ ਪਾਰਟੀ, ਚਾਹੇ ਕਾਂਗਰਸ ਦੀ ਗੱਲ ਕਰੀਏ, ਆਮ ਆਦਮੀ, ਸੌਰੀ ਮਾਫ ਕਰਨਾ, ਅਕਾਲੀ ਦਲ ਦੀ, ਔਰ ਇਸ ਵਾਰੀ ਚਾਰ ਪਾਰਟੀਆਂ ਕੰਟੈਸਟ ਕਰ ਰਹੀਆਂ ਨੇ, ਸ਼੍ਰੋਮਣੀ ਅਕਾਲੀ ਦਲ ਵੀ ਕੰਟੈਸਟ ਕਰ ਰਿਹਾ, ਭਾਜਪਾ ਇੰਡੀਪੈਂਡੈਂਟ ਲੜੀ ਹੈ, ਤਾਂ ਕਿਵੇਂ ਦੇਖ ਰਹੇ ਹੋ ਇਸ ਵਾਰ ਮੁਕਾਬਲੇ ਨੂੰ?
ਅੱਜ ਅੱਜ ਭਾਜੀ, ਮੈਂ ਲੁਧਿਆਣੇ ਦੀ ਗੱਲ ਕਰਾਂ ਤੇ ਸਾਰਾ ਲੁਧਿਆਣਾ ਆਮ ਆਦਮੀ ਪਾਰਟੀ ਵੱਲ ਲੋਕਾਂ ਦਾ ਪਿਆਰ ਵੀ ਹੈ, ਸਾਡੇ ਐਮਐਲਏ ਸਾਹਿਬਾਨਾਂ ਨਾਲ, ਸਾਡੇ ਜਿਹੜੇ ਉਮੀਦਵਾਰ ਸਾਹਿਬਾਨਾਂ ਨਾਲ, ਕਿਉਂਕਿ ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਵਿੱਚ ਜਿਹੜੀ ਕਾਇਆ ਪਲਟ ਕੀਤੀ ਹੈ, ਹਰ ਕੰਮ ਕਰਵਾਉਣ ਦਾ ਨਾਲ ਨਾਲ ਲੋਕਾਂ ਨੂੰ ਰੁਜ਼ਗਾਰ ਦਿੱਤਾ, ਸਿਹਤ ਸਹੂਲਤਾਂ ਦਿੱਤੀਆਂ, ਮੁਹੱਲਾ ਕਲੀਨਿਕ ਦਿੱਤੇ, ਬੱਚਿਆਂ ਲਈ ਐਜੂਕੇਸ਼ਨ ਲਈ ਸਕੂਲ ਦਿੱਤੇ, ਐਮੀਨੈਂਸ ਸਕੂਲ ਬਣ ਰਹੇ ਆ, ਵਿਕਾਸ ਦੇ ਕੰਮਾਂ ਦੀ ਹਨੇਰੀ ਆਈ ਹੋਈ ਹੈ। ਸੋ ਲੋਕਾਂ ਨੂੰ ਕੰਮ ਪਸੰਦ ਹੈ, ਲੋਕਾਂ ਨੂੰ ਨਿਮਰਤਾ ਪਸੰਦ ਹੈ ਔਰ ਸਾਡੇ ਵਰਕਰ ਤੋਂ ਲੈ ਕੇ ਮੁੱਖ ਮੰਤਰੀ ਸਾਹਿਬ ਤੱਕ ਸੇਵਾਦਾਰ ਬਣ ਕੇ ਸੇਵਾ ਕਰ ਰਹੇ। ਅੱਜ ਵਾਰਡ ਨੰਬਰ ਬਾਈ ਦੇ ਵਿੱਚ ਖੜ੍ਹੇ ਆ, ਜਸਪਾਲ ਸਿੰਘ ਜੀ ਗਰੇਵਾਲ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਆ, ਹਰ ਵਰਗ ਇਹਨਾਂ ਤੋਂ ਖੁਸ਼ ਹੈ। ਸੋ ਇੰਨਾ ਇਕੱਠ ਜਿਹੜਾ ਜਾਂ ਮੀਟਿੰਗ 'ਚ ਦੇਖਣ ਨੂੰ ਮਿਲਿਆ, ਸੋ ਇਹਨਾਂ ਨੂੰ ਮੈਂ ਅੱਜ ਹੀ ਮੁਬਾਰਕਬਾਦ ਐਡਵਾਂਸ ਦੇ ਦਿੱਤੀ ਕਿ ਤੁਸੀਂ ਕਾਉਂਸਲਰ ਬਣ ਗਏ ਤੇ ਲੁਧਿਆਣੇ ਦੇ ਪਚਾਨਵੇਂ ਦੇ ਪਚਾਨਵੇਂ ਜਿਹੜੇ ਵਾਰਡ ਆ ਉਹ ਜਿੱਤਣ ਜਾ ਰਹੇ ਹੋ।
ਤੁਸੀਂ ਸਰਕਾਰ ਦੇ ਕੀਤੇ ਕੰਮ ਗਿਣਾ ਰਹੇ ਹੋ, ਵਿਰੋਧੀ ਪਾਰਟੀ ਦੀ ਗੱਲ ਕਰੀਏ ਤਾਂ ਸਰਕਾਰ ਦੇ ਉੱਤੇ ਲਗਾਤਾਰ ਤੰਜ ਕੱਸਦੇ ਹੋਏ ਨਜ਼ਰ ਆ ਰਹੇ, ਕਹਿੰਦੇ ਸ਼ਰੇਆਮ ਗੁੰਡਾਗਰਦੀ ਕੀਤੀ ਜਾ ਰਹੀ ਹੈ, ਗੁੰਡਾ ਤੰਤਰ ਕੀਤਾ ਜਾ ਰਿਹਾ, ਸਰਕਾਰੀ ਤੰਤਰ ਦਾ ਦੁਰਉਪਯੋਗ ਕੀਤਾ ਜਾ ਰਿਹਾ, ਲੋਕਾਂ ਨੂੰ ਨਾਮਜ਼ਦਗੀ ਪੱਤਰ ਨਹੀਂ ਦਾਖਲ ਕੀਤੇ ਜਾ ਰਹੇ।
ਭਾਜੀ, ਅਸਲ 'ਚ ਨਾ ਉਹਨਾਂ ਨੂੰ ਆਪਣਾ ਟਾਈਮ ਯਾਦ ਆ ਰਿਹਾ ਕਿ ਅਸੀਂ ਇੱਦਾਂ ਕੁਛ ਕਰਦੇ ਸੀ ਤੇ ਇਹ ਤੇ ਕੁਛ ਕਰਦੇ ਨਹੀਂ। ਉਹਨਾਂ ਨੂੰ ਉਮੀਦਵਾਰ ਨਹੀਂ ਲੱਭ ਰਹੇ, ਜਿਹੜੇ ਉਮੀਦਵਾਰ ਨੂੰ ਟਿਕਟ ਦਿੰਦੇ ਉਹ ਟਿਕਟ ਘਰ ਜਾ ਕੇ ਵਾਪਸ ਕਰਕੇ ਆ ਰਿਹਾ। ਉਹ ਸਾਡੀ ਪਾਰਟੀਆਂ ਤੋਂ ਜੇ ਕੋਈ ਬੰਦਾ ਨਾਰਾਜ਼ ਹੁੰਦਾ ਭੱਜ ਕੇ ਜਾਂਦੇ ਆ ਜੀ ਤੁਸੀਂ ਆਓ ਜੀ। ਇਹਦਾ ਮਤਲਬ ਵੀ ਉਹਨਾਂ ਕੋਲ ਉਮੀਦਵਾਰ ਹੈ ਨਹੀਂ। ਔਰ ਲੋਕਾਂ ਨੂੰ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮ ਵੀ ਪਸੰਦ ਨੇ।